ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਮਹਿਮਦਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਜਸਕਰਨ ਵੀਰ ਦੇ ਕੋਲ ਆਏ ਆ। ਬਾਕੀ ਚੰਗੀਆਂ ਝੋਟੀਆਂ ਅੱਜ ਕੋਕਾ ਪੀਸ ਸਾਰੀਆਂ ਹੀ, ਵਿੱਚ ਸੂਈਆਂ ਸਵਾਈਆਂ, ਵਿੱਚ ਗੱਭਣ ਵੀ ਆ ਝੋਟੀ ਇੱਕ, ਤੇ ਕਰਦੇ ਆ ਵੀਰ ਨਾਲ ਗੱਲਬਾਤ। ਹਾਂਜੀ, ਆਓ ਜੀ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ, ਚੜ੍ਹਦੀ ਕਲਾ, ਤੁਸੀਂ ਸੁਣਾਓ।
ਤੇ ਕਿੰਨੇ ਪਸ਼ੂ ਫਿਰ ਅੱਜ?
ਜੀ ਪੰਜ ਜੇ ਝੋਟੀਆਂ ਆਪਣੇ ਕੋਲ।
ਠੀਕ ਆ, ਤੇ ਨਾਮ ਦੱਸੋ ਆਪਣਾ।
ਨਾਮ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਲੋਪੋਕੇ ਚ ਆਉਣਾ ਪੈਂਦਾ।
ਠੀਕ ਹੈ ਜੀ, ਤੇ ਫੋਨ ਨੰਬਰ ਵੀ ਦੱਸ ਦਿਓ।
ਫੋਨ ਨੰਬਰ ਹੈਗਾ 9592800635।
ਠੀਕ ਹੈ ਜੀ, ਤੇ ਕਿੰਨੇ ਪਸ਼ੂ ਅੱਜ ਫਿਰ?
ਅੱਜ ਪੰਜ ਝੋਟੀਆਂ ਵੀਰ ਜੀ।
ਠੀਕ ਆ।
ਇੱਕ ਵੈੜ ਵੀ ਵਿਖਾ ਦਾਂਗੇ ਵੀਰਾਂ ਨੂੰ।
ਠੀਕ ਹੈ ਜੀ, ਤੇ ਕਿਹੜੀ ਤੋਂ ਕਰੀਏ ਸਟਾਰਟ ਅੱਜ ਫਿਰ?
ਜਿੱਥੋਂ ਮਰਜ਼ੀ ਕਰ ਲਓ।
ਲਓ ਜੀ, ਇੱਧਰ ਆ ਜਾਓ ਫਿਰ ਸਾਈਡ ਤੋਂ ਹੀ।
ਦੋ ਤਾਂ ਪਹਿਲੇ ਦੋ ਪਹਿਲਾਂ। ਚਲੋ ਇੱਧਰੋਂ ਹੀ ਆ ਜਾਓ।
ਲਓ ਜੀ ਵੀਰ ਜੀ, ਕਰੋ ਚੈੱਕ ਝੋਟੀ, ਕਰੋ ਚੈੱਕ, ਕੋਕਾ ਪੀਸ ਆ ਪੂਰੀ।
ਵੀਰ ਜੀ, ਇਹ ਪਹਿਲਾ ਸੂਆ ਝੋਟੀ ਸੂਈ ਜੇ।
ਠੀਕ ਹੈ ਜੀ।
ਹਾਂਜੀ, ਝੋਟੀ ਥੱਲੇ 10 ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਹਾਂ, ਤੇ ਛਿੱਗੀਆਂ ਦੀਆਂ ਬਰਾਬਰ ਨਹੀਂ ਕੀਤੀਆਂ, ਚੌਕੀ ਛਿੱਗੀ ਚ ਵਿਖਾਉਣ ਦੀ ਜੇ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹ?
ਇਹਦੇ ਵਿੱਚ ਝੋਟੀ ਦੇ ਕੱਟੀ ਆ ਮਗਰ ਪਲੀ ਦੀ ਕੱਟੀ, ਬੱਚਾ ਵਿਖਾ ਦਨੇ ਕੋਈ ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ।
ਹਾਂ ਚਲੋ, ਹਾਂਜੀ ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਤੋਰ ਦੋ ਇਹਨੂੰ।
ਖੋਲ ਬੰਡੀ।
ਲਓ ਜੀ, ਚੰਗੀ ਝੋਟੀ ਆ ਬਾਕੀ।
ਚੰਗੇ ਕੱਦ ਕਾਠ ਵਾਲੀ ਹੈ।
ਹਾਂ, ਕੱਦ ਕਾਠ ਵਾਲੀ ਆ ਝੋਟੀ।
ਥਣ ਲੇਵਾ ਝੋਟੀ ਨੂੰ ਦੂਜਾ ਤੀਜਾ ਵਰਗਾ ਲੱਗਾ।
ਠੀਕ ਹੈ ਜੀ। ਇਹ ਥਣ ਥੁਣ ਚੰਗਾ ਲੱਗਾ ਝੋਟੀ ਨੂੰ। ਬਾਕੀ ਸਾਰੇ ਭਰਾ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅਜਨਾਲਾ ਤਹਿਸੀਲ ਦੇ ਨਗੀਨੇ ਜਿਹੜੇ ਆਉਣੇ ਇਹਦੇ ਤੇ ਜੇ।
ਕੱਦ
ਬਾਕੀ ਅਜੇ ਗੁਰਦਾਸਪੁਰ ਅੰਮ੍ਰਿਤਸਰ ਨੂੰ ਵੀ ਤਿਆਰ ਹੋਣਾ ਆਪਾਂ। ਬਾਕੀ ਬਣਾਈ ਦੀਆਂ ਟਾਵੀਆਂ ਟਾਵੀਆਂ, ਬਾਕੀ ਅਜੇ ਨਾ ਇੱਧਰ ਜ਼ੋਰ ਜ਼ਿਆਦਾ ਵੀਡੀਓ ਦਾ।
ਥਣ ਲੇਵਾ ਤੇ ਝੋਟੀ ਜੇ ਕੋਈ ਸਾਂਭੀ ਵੀਰ ਭਰਾ ਨੇ, ਥੋੜਾ ਮਿਹਨਤ ਮਜ਼ਦੂਰੀ ਵਾਲਾ ਬੰਦਾ ਜਿਹਦੇ ਕੋਲ ਲਈ, ਦੁੱਧ ਝੋਟੀ ਨੇ 12 ਕਿਲੋ ਹੀ ਕਰ ਜਾਣਾ ਪਹਿਲਾਂ ਨੇ।
ਹਾਂਜੀ ਹਾਂਜੀ ਹਾਂਜੀ।
ਹਾਂ, ਆਹ ਕੱਟੀ ਹੈ ਇਹਦੀ।
ਠੀਕ ਹੈ ਜੀ।
ਹਾਂ, ਕੱਟੀ ਵੇਖੋ ਪਲੀ ਬੜੀ ਆ।
ਲਓ ਜੀ, ਪਲੀ ਕੱਟੀ ਆ ਵੀਰ, ਕੋਈ ਮਹੀਨੇ ਦੀ ਲਾ ਲੇ, ਡੇਢ ਦੀ ਲਾ ਲੇ, ਦੋ ਦੀ ਲਾ ਲੇ, ਆਪਣੇ ਸਮਝ ਮੁਤਾਬਕ।
ਹਾਂ, ਤੇ ਦੋਵਾਂ ਦੀ ਲਾ ਲੇ, ਬਸ ਅੰਦਾਜ਼ਾ ਲਾ ਲੇ।
ਠੀਕ ਹੈ ਜੀ। ਬਾਕੀ ਥਣ ਥੁਣ ਦੀ ਕੁਆਲਿਟੀ ਕਰੋ ਚੈੱਕ ਝੋਟੀ ਦੀ।
ਐ ਕੱਲਾ ਕੱਲਾ ਥਣ ਲੱਗਾ ਵਿਰਲਾਂ ਦਾ ਹੀ।
ਮੁੱਲ ਅੱਜ ਨਿੱਕੇ ਨਿੱਕੇ ਕਰਾ ਦੇਣੇ ਵੀਰ ਕੋਲ।
ਨਹੀਂ ਜੀ, ਜਾਇਜ਼ ਹੀ ਕਰਕੇ ਦੇ ਦੇਣੀਆਂ ਆਪਾਂ ਕੇ।
ਹਾਂਜੀ, ਕਿੰਨੇ ਦੀ ਕਰ ਦਈਏ ਫਿਰ ਇਹ?
ਇਹ ਦੇ ਦਈਏ 75,000 ਦੀ।
ਕਰ ਦਈਏ ਮੈਂ ਤਾਂ ਮਾਨਤਾਨ, ਕਰ ਦਈਏ ਮਾਨਤਾਨ।
ਹਾਂਜੀ
ਝੋਟੀ ਵੱਡੀ ਹੈ, ਚਲੋ ਤੁਹਾਡੀ ਕੋਈ ਗੱਲ ਨਹੀਂ, ਉਹ ਪਰ ਆਪਣੇ ਚੈਨਲ ਵੀ ਆਫਰਾਂ ਵਾਲੇ ਆ ਨਾ।
ਹਾਂਜੀ ਹਾਂਜੀ, ਦੁੱਧ ਬੜਾ 9-10 ਕਿਲੋ ਦੁੱਧ ਬੜਾ ਹੁੰਦਾ। ਆਫਰ ਵਾਲੇ ਆ, ਫਿਰ 70 ਦੀ ਦੇ ਦਈਏ ਤੇ ਫਿਰ ਕਾਹਦੀ ਗੱਲ ਆ।
ਹਾਂਜੀ ਹਾਂਜੀ। ਲਓ ਜੀ ਵੀਰ ਜੀ।
ਆ ਨਾ ਵੀ ਖਟਾਂਗੇ ਤਾਂ ਕੀ ਹੋਣ ਡਿਆ।
ਹਾਂਜੀ ਹਾਂਜੀ।
ਹੋਰ ਕੋਈ ਫੋਨ ਲਾਵੇ, ਹੋਰ ਮਾਣ ਕਰਾਂਗੇ, ਹੋਰ ਮਾਣ ਕਰਾਂਗੇ।
ਹੋਰ ਮਾਨਤਾਨ ਹੋ ਜਾਊਗਾ ਬਾਕੀ ਵੀਰ ਜੀ। ਲਓ ਜੀ, ਵੀਰ ਨੇ ਆਫਰ ਹੀ ਲਾਤੀ ਜੇ।
ਹਾਂ ਹਾਂ, ਇਹ ਵੀਰ ਜੀ ਦੂਜੇ ਨੰਬਰ ਤੇ ਆ ਗਈ ਜੇ ਵੱਡੀ ਝੋਟੀ।
ਠੀਕ ਹੈ ਜੀ।
ਇਹ ਵੀ ਕੱਲ ਦੀ ਸੂਈ ਹੈ ਝੋਟੀ, ਬਿਲਕੁਲ ਗਿੱਲੀ ਆ।
ਠੀਕ ਹੈ।
ਹਾਂ, ਝੋਟੀ ਫੇਰ।
ਅੱਗੇ ਜੀ, ਫੇਸ ਫੂਸ ਕਰੋ ਇਹਦਾ ਚੈੱਕ, ਕੁੰਡਾ ਸਿੰਗ ਆ ਪੂਰਾ।
ਹਾਂਜੀ, ਸੋਹਣੀ ਸੁਨੱਖੀ ਹੈ ਤੇ
ਬਾਕੀ ਹੈ ਸੋਹਣੀ ਸੁਨੱਖੀ ਆ। ਤੇ ਕਿੰਨਾ ਚਵਾਈ ਕੀਤੀ ਪੂਰੀ ਇਹਦੀ ਕਿ ਨਹੀਂ ਇਹਦੀ ਅਜੇ?
ਹਾਂਜੀ ਪੂਰੀ ਸਾਫ਼ ਕਰਤੀ ਝੋਟੀ ਵੇਖੋ, ਕੱਲ ਦੀ ਸੂਈ ਆ।
ਠੀਕ ਹੈ, ਤੇ ਕਿੰਨਾ ਬੋਲਾ ਚੋਇਆ ਜੇ?
ਬੋਲਾ ਝੋਟੀ ਥੱਲੇ 10 ਕਿਲੋ ਹੋਣਾ ਮੇਰੇ ਹਿਸਾਬ ਨਾਲ, 14-15 ਕਿਲੋ ਦੀ ਮਾਲਕਣ ਆ।
ਠੀਕ ਹੈ ਜੀ। ਬਾਕੀ ਪਿੱਠ ਪੂੜਾ ਕਰੋ ਇਹਦਾ ਚੈੱਕ, ਪੂਰੀ ਐ ਜਵਾਨ ਆ ਵੀ।
ਹਾਂਜੀ, ਚੰਗੇ ਕੱਦ ਕਾਠ ਵਾਲੀ। ਹਾਂਜੀ, ਤੋਰੇ ਖੋਲੀ ਤਾਂ ਵੀਰ ਭਰਾ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰਨ।
ਤੇ ਤੋਰ ਦੋ ਇਹਨੂੰ ਵੀ।
ਕੋਸ਼ਿਸ਼ ਕਰਾਂਗੇ ਚੰਗੀਆਂ ਤੋਂ ਚੰਗੀਆਂ ਤੇ ਘੱਟ ਰੇਟ ਵਾਲੀਆਂ ਆਪਣੇ ਚੈਨਲ ਤੇ ਪਾਇਆ ਕਰੀਏ।
ਹਾਂਜੀ, ਠੀਕ ਹੈ ਜੀ। ਬਾਕੀ ਬਾਰਡਰ ਤੇ ਰਾਵੀ ਦੇ ਲਾਗੇ ਦੇ ਨਗੀਨੇ ਆ।
ਹਾਂਜੀ ਹਾਂਜੀ, ਬਸ ਬਸ ਸਾਰਾ ਸਿਆਲ ਹੀ ਵੀਰਾਂ ਨੂੰ ਮਈਆਂ ਦੇਣੀਆਂ ਆਪਾਂ।
ਹਾਂ, ਲਓ ਜੀ ਵੀਰ ਜੀ, ਉੱਚੀ ਲੰਮੀ ਆ,
ਹਾਂਜੀ, ਐ ਚੋਣ ਚਵਾ ਵੀ ਬਹੁਤ ਸਾਫ ਆ।
ਕੋਈ ਵੀਡੀਓ ਜ਼ੂਮ ਨਹੀਂ ਜੇ ਕੀਤੀ, ਫੁੱਲ ਕੱਦ ਕਾਠ ਵਾਲੀ ਆ ਝੋਟੀ।
ਵੀਡੀਓ ਨਾਲੋਂ ਕੋਈ ਮੌਕੇ ਤੇ ਵੀਰ ਭਰਾ ਵੇਖੂਗਾ ਤੇ ਵੱਡੀਆਂ ਲੱਗਣਗੀਆਂ।
ਆਹੋ ਆਪ ਹਾਂਜੀ ਹਾਂਜੀ, ਵੀਡੀਓ ਤੋਂ ਵੱਡੀਆਂ ਲੱਗਣਗੀਆਂ।
ਹਾਂ, ਵੀਡੀਓ ਨਾਲੋਂ ਵੀ ਵੱਡੀਆਂ ਲੱਗਣਗੀਆਂ। ਇਹ ਨਹੀਂ ਵੀ ਆਖੇ ਵੀ ਵੀਡੀਓ ਤੇ ਵੱਡੀਆਂ ਤੇ ਮੁੜ ਕੇ ਛੋਟੀਆਂ, ਝੋਟੀਆਂ ਹੀ ਵੱਡੀਆਂ ਜੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਆਹ ਇਹਦਾ ਬੱਚਾ ਜੇ।
ਹਾਂ, ਬੱਚਾ ਬਿਲਕੁਲ ਗਿੱਲਾ ਬੱਚਾ।
ਹਾਂਜੀ ਹਾਂਜੀ,
ਚੋਣ ਚਵਾ ਕੱਲਾ ਕੱਲਾ ਥਣ ਲੱਗਾ ਵਿਰਲਾਂ ਤੇ, ਬਹੁਤ ਸਾਫ ਆ।
ਠੀਕ ਹੈ ਜੀ। ਲਓ ਜੀ ਵੀਰ ਜੀ, ਬਾਕੀ ਤੁਹਾਨੂੰ ਵੀ ਤੁਹਾਨੂੰ ਜਾਇਜ਼ ਹੀ ਦਵਾ ਦਿੰਦੇ ਆ। ਹਾਂਜੀ ਵੀਰ ਜੀ, ਇਹ ਫਿਰ ਕਿੰਨੇ ਦੀ ਕਰ ਦਈਏ ਝੋਟੀ? ਚਲੋ ਤੁਹਾਡੀ ਚੰਗੀ ਆ।
ਇਹ ਹਾਂਜੀ, ਇਹਦਾ ਮੁੱਲ ਆਪਾਂ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਇਹਦਾ ਮੁੱਲ ਫੋਨ ਤੇ ਕਰਨਾ।
ਹਾਂ, ਕਰ ਦਾਂਗੇ, ਕੋਈ ਨਹੀਂ, ਜਾਇਜ਼ ਝੋਟੀ ਦੇ ਹਿਸਾਬ ਜਾਇਜ਼ ਹੀ ਦੇ ਦਾਂਗੇ, ਝੋਟੀ ਦੇ ਹਿਸਾਬ ਨਾਲ ਜਾਇਜ਼ ਹੀ ਕਰ ਦਾਂਗੇ।
ਠੀਕ ਹੈ, ਜਾਇਜ਼, ਬਾਕੀ ਜਾਇਜ਼ ਹੀ ਤੁਹਾਨੂੰ ਮਿਲੂਗੀ। ਠੀਕ ਹੈ ਜੀ।
ਤੇ ਵੀਰ ਜੀ, ਇਹ ਚਾਰ ਦੰਦੀ ਝੋਟੀ ਜੇ ਵੀ ਪਹਿਲਣ ਸੂਈ ਜੇ।
ਲਓ ਜੀ, ਥਣ ਥੁਣ ਕਰੋ ਇਹਦਾ ਚੈੱਕ, ਬਾਕੀ ਚੰਗਾ ਥਣ ਲੱਗਾ ਇਹਨੂੰ।
ਹਾਂ, ਕੱਦ ਕਾਠ ਵੇਖੋ ਚੌਗੀ ਦਾ ਹੀ ਕਿੱਡਾ ਲੰਬਾਈ।
ਤੇ ਇਹਨੂੰ ਕਿੰਨਾ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਵੀਰ ਜੀ ਉਹ ਕੱਟੀ ਇਹਦੀ ਕੋਈ 4 ਮਹੀਨਿਆਂ ਦੀ ਲਾ ਲੇ, ਤਿੰਨਾਂ ਦੀ ਲਾ ਲੇ। ਤੇ ਗਾਂ ਵੀਰ ਅਮਨ ਦੱਸਿਆ ਵੀ ਮਹੀਨੇ ਦੇ ਆਸ-ਪਾਸ ਇਹਨੂੰ ਗਾਂ ਗੱਭਣ ਵੀ ਹੋਈ ਹੈ ਨਵੇਂ ਦੁੱਧ ਤੇ, ਪਰ ਆਪਣੀ ਉਹ ਚ ਗਰੰਟੀ ਕੋਈ ਨਹੀਂ, ਤੁਹਾਨੂੰ ਬਾਅਦ ਚੈੱਕ ਪਾਸ ਚ ਨਹੀਂ ਆਈ।
ਠੀਕ ਹੈ ਜੀ। ਠੀਕ ਹੈ ਜੀ। ਉਹ ਨਹੀਂ ਚੈੱਕ, ਹਾਂਜੀ ਠੀਕ ਹੈ ਜੀ, ਚਲੋ ਕੋਈ
ਹਾਂ, ਇਹਨੂੰ ਦੱਸ ਦਈਏ ਕਿਸੇ ਵੇਲੇ ਕਿਸੇ ਦੀ ਕਿਸਮਤ ਨਾਲ ਨਿਕਲ ਆਵੇ ਤੇ ਨਿਕਲ ਆਵੇ।
ਬਾਕੀ ਹੈ ਨਗੀਨਾ ਜੇ, ਖੂਬਸੂਰਤ ਜਿਹਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਚੌਗੀ ਚਾਰ ਦੰਦੀ ਆ, ਚੈੱਕ ਦੰਦੀ ਚੈੱਕ ਕਰਾ ਦਿੰਦੇ ਆ।
ਠੀਕ ਹੈ, ਠੀਕ ਹੈ।
ਵੇਖੋ
ਤੇ ਦੁੱਧ ਵੀ ਜੀ ਕਿੰਨਾ ਜੇ ਹੁਣ ਇਹਦੇ ਕੋਲ ਇਸ ਟਾਈਮ?
ਆਹ ਵੇਖੋ, ਚਾਰ ਦੰਦੀ, ਚਾਰ ਦੰਦੀ। ਹੁਣ ਵੀਰ ਜੀ ਇਹ ਥੱਲੇ ਦੁੱਧ ਆਖਣ ਨੂੰ ਭਾਵੇਂ 8 ਕਿਲੋ ਦੱਸ ਦਈਏ, 7 ਕਿਲੋ ਤੇ ਕਰ ਜਾਊਗੀ।
ਜੀ ਵੀਰ ਜੀ,
ਤੇ ਹੁਣ ਇਸ ਟਾਈਮ ਝੋਟੀ ਥੱਲੇ 5 ਤੋਂ 6 ਕਿਲੋ ਦਾ ਕਦੋਂ ਤਿਆਰ ਹੋਊਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਆਹ ਤਸੱਲੀ ਕਰ ਲਈ।
ਬਾਕੀ ਚਲੋ ਕੋਈ ਭਰਾ ਆਪਣੀ ਤਸੱਲੀ ਕਰ ਲੇ।
ਹਾਂ, ਹੁਣ ਝੋਟੀ ਰੱਜਣ ਲੱਗ ਪਈ, ਵੇਖੋ ਆਣ ਕੇ ਥੋੜਾ ਲੱਪਾ ਜਿਹਾ ਲਾ ਗਈ ਸੀ ਦਿਹਾੜੀ।
ਠੀਕ ਹੈ ਜੀ।
ਹਾਂ,
ਆਹੋ, ਉੱਪਰੇ ਥਾਣ ਕੇ ਥੋੜਾ ਪਸ਼ੂ ਕਰਦਾ ਕਿਸੇ ਵੇਲੇ।
ਹਾਂਜੀ ਹਾਂਜੀ, ਬਾਕੀ ਠੰਡੀ ਸੀਲ ਬੜੀ ਆ, ਜਿੱਦਾਂ ਮਰਜ਼ੀ ਚੋਵੇ ਕੋਈ।
ਠੀਕ ਹੈ ਜੀ।
ਆਹ ਕੱਟੀ ਆ, ਕੱਟੀ ਮਗਰ ਘੱਟ ਘੱਟ 7-8 10 ਹਜ਼ਾਰ ਦੀ ਤੇ ਕੱਟੀ ਆ।
ਠੀਕ ਹੈ ਜੀ।
ਕੱਟੀਆਂ ਦੀ ਬੜੀ ਡਿਮਾਂਡਾਂ ਆਉਂਦੀਆਂ ਵੀਰ ਭਰਾ ਖੜੇ ਕੱਟੀਆਂ ਪਾਲਣ ਦੇ।
ਕੱਟੀਆਂ ਦੀ ਬਹੁਤ ਡਿਮਾਂਡ ਹੈ।
ਹਾਂਜੀ, ਹਾਂ, ਚਲੋ ਹੁਣ ਮਾਲ ਘਟਦਾ ਜਾਂਦਾ, ਲੋਕਾਂ ਨੇ ਕਹਿੰਦੇ ਆ ਵੀ ਚਲੋ ਕੱਟੀਆਂ ਹੀ ਤਿਆਰ ਕਰਕੇ ਅਗਾਂਹ ਮਈਆਂ ਬਣ ਜਾਣਗੀਆਂ, ਸਾਨੂੰ ਵੀ ਸੌਖਾ ਸੌਖੀਆਂ ਲੱਭਣੀਆਂ ਹੋ ਜਾਣਗੀਆਂ ਬਾਹਰੋਂ।
ਹਾਂਜੀ ਹਾਂਜੀ, ਕੱਟੀਆਂ ਦੀ ਡਿਮਾਂਡ ਹੈ ਇਸ ਟਾਈਮ। ਵੀਰ ਜੀ, ਫੇਸ ਫੂਸ ਕਰੋ ਚੈੱਕ ਇਹਦਾ, ਬਿਊਟੀ ਕਰੋ ਚੈੱਕ ਮੇਰੇ ਭਰਾ। ਹਾਂਜੀ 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 ਹਾਂਜੀ।
ਨਹੀਂ ਤੇ ਮਾਲ ਦਾ ਤੁਹਾਨੂੰ ਪਤਾ ਹੀ ਆ ਵੀ।
ਬਾਕੀ ਹੈਗੀਆਂ ਸਾਰੀਆਂ ਅੱਜ ਨਾ ਉੱਚੀਆਂ ਹਿਸਾਬ ਨਾਲ ਉੱਚੀਆਂ ਲੰਮੀਆਂ ਹੀ ਆ ਝੋਟੀਆਂ।
ਹਾਂਜੀ, ਹਾਂ, ਝੋਟੀਆਂ ਹੀ ਕੋਈ ਪਹਿਲਣੇ ਆ, ਕੋਈ ਦੂਜਣੇ ਆ।
ਠੀਕ ਹੈ ਜੀ।
ਹਾਂਜੀ, ਇਹ ਦੇ ਦਈਏ 65,000 ਦੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ? ਨਹੀਂ ਕਰ ਦਈਏ ਮਾਣ ਤਾਣ ਮੈਂ ਤਾਂ।
ਇਹ ਮੈਂ ਨਾ ਦੁੱਧ ਤੋਂ ਵਿਹਲੀ ਵੀ ਹੋਵੇ ਤੇ 55,000 ਦਾ ਮਾਲ ਉਦਾਂ ਹੀ ਆ।
ਉਹ ਚਲੋ ਫਿਰ ਵੀ ਨਹੀਂ ਕਰੀਏ ਮਾਣ ਤਾਣ।
ਹਾਂ, ਆਪਾਂ 60 ਚੋਂ 3 ਛੱਡ ਦੇਣਾ, 60 ਚੋਂ 3 ਛੱਡ ਦੇਣਾ ਹੈ।
ਠੀਕ ਹੈ, 60 ਚੋਂ 3 ਹਜ਼ਾਰ ਹੋਰ ਛੱਡੀਏ ਮੈਂ ਤਾਂ ਨਾ।
ਹਜ਼ਾਰ ਹੋਰ, 56 ਦੀ।
ਹਾਂਜੀ, ਵੇਖ ਲਓ।
ਚਲੋ 55 ਦੀ ਜਾਣ ਦਿਓ, 55 ਦੀ ਜਾਣ ਦਿਓ, ਦੂਜੇ ਦੀ ਜਾਣਤੀ ਆਪਾਂ।
ਲਓ ਜੀ ਵੀਰ ਜੀ, ਦਿੰਦਾ ਨਹੀਂ ਜੇ ਕੋਈ ਵੈਸੇ ਇਦਾਂ ਦੀ।
ਹਾਂ, ਦਿੰਦਾ ਹੀ ਪਰ ਹਾਂ ਨਾ ਜੇ ਕਬੂਤਰੀ ਵਰਗੀ ਝੋਟੀ ਵੇਖੋ, ਬਿਲਕੁਲ ਹਾਂ ਨਾ ਹੀ ਹੋਣੀ ਹੁਣ, ਵੀਰ ਭਰਾ ਕੋਈ ਘੱਟ ਵਾਲਾ ਨਾ ਲਾਵੇ ਫੋਨ।
ਠੀਕ, ਲਓ ਜੀ ਵੀਰ ਜੀ, ਕਰੋ ਚੈੱਕ। ਬਾਕੀ ਝੋਟੀਆਂ ਅੱਜ ਝੋਟੀਆਂ ਸਾਰੀਆਂ ਹੀ।
ਹਾਂ, ਬਿਲਕੁਲ ਚਾਰ ਦੰਦੀ ਝੋਟੀ ਆ ਜੇ ਕੋਈ।
ਤੇ ਠੀਕ, ਅਗਲੀ ਝੋਟੀ ਦਾ ਕਿੱਦਾਂ ਜੇ ਫਿਰ?
ਵੀਰ ਜੀ, ਉਹ ਦੂਜਾ ਸੂਆ ਸੂਈ ਜੇ। ਹਾਂ, ਉਹ ਤਾਜੀ ਆ।
ਠੀਕ ਹੈ ਜੀ।
ਆ ਬੱਚਾ ਇਹਦਾ 10 ਕੋ 12 ਦਿਨਾਂ ਦਾ।
ਠੀਕ ਹੈ ਜੀ, ਬੱਚਾ ਇਹਦਾ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ ਹਾਂਜੀ, ਇਹ ਵੀ ਝੋਟੀ ਉਧਰ ਦੀ ਆ। ਝੋਟੀ ਥੱਲੇ ਕੋਈ 12 ਕਿਲੋ ਦੁੱਧ ਤਿਆਰ ਹੋਊਗਾ ਇਸ ਟਾਈਮ।
ਠੀਕ ਹੈ ਜੀ।
ਖੋਲੀ ਬੰਡੀ ਖੋਲ।
ਲਓ ਜੀ, 12 ਕਿਲੋ ਤਿਆਰ ਜੇ।
ਪੂਰੇ ਵੱਡੇ ਕੱਦ ਕਾਠ ਵਾਲੀ ਆ, ਬੇਲ ਵਾਲੀ ਆ।
ਬਾਕੀ ਕੱਦ ਕਾਠ ਅੱਜ ਸਾਰੀਆਂ ਦਾ ਤਕਰੀਬਨ ਵੱਡੇ ਹੀ ਆ।
ਹਾਂਜੀ ਹਾਂਜੀ,
ਬਾਕੀ ਕੋਈ ਵੀਰ ਅੰਦਾਜ਼ਾ ਲਾ ਲੇ।
ਆ ਵੇਖੋ,
ਬਈ ਅਡਰ ਕੁਆਲਿਟੀ ਵੀ ਚੰਗੀ ਹੈ ਇਹਦੀ।
ਪੂਰੇ ਫਿਕਸ ਜੇ ਲੇਵੇ ਦੀ ਆ।
ਹਾਂਜੀ ਹਾਂਜੀ ਹਾਂਜੀ।
ਦੁੱਧ ਝੋਟੀ 14 ਕਿਲੋ ਕਰ ਜੂਗੀ, ਥੋੜਾ ਜਿਹਾ ਸਫਰ ਸੁਫਰ ਤੇ ਆਉਣ ਕਰਕੇ ਹੁਣ ਵੀ 12 ਕਿਲੋ ਹੋਊ ਜੋਖਮਾਂ ਦੁੱਧ।
ਠੀਕ ਹੈ ਜੀ।
ਹਾਂਜੀ,
ਲਓ ਜੀ, ਹੈ ਸਾਰੇ ਕੋਕੇ ਪੀਸ ਇਹਨਾਂ ਨੂੰ ਕਿਹਾ ਜਾਂਦਾ ਜੀ। ਬਾਕੀ ਕੋਈ ਵੀ ਭਰਾ ਆਪਣੀ ਤਸੱਲੀ ਕਰੇ ਤੇ ਚੈਨਲ ਨੂੰ ਸਬਸਕ੍ਰਾਈਬ ਮੇਰੇ ਭਰਾ ਜ਼ਰੂਰ ਕਰੋ।
ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਜਿੰਨੀ ਕੋਸ਼ਿਸ਼ ਕਰਾਂਗੇ ਵੀ ਸਸਤੀਆਂ ਮਈਆਂ ਲੈਣੀਆਂ ਤਾਂ ਲੈਣੀਆਂ ਚੰਗੀਆਂ।
ਹਾਂਜੀ ਹਾਂਜੀ। ਬਾਕੀ ਆ ਰਾਵੀ ਦੇ ਇਲਾਕੇ ਦੇ ਪਸ਼ੂ ਸਾਰੇ ਤੁਹਾਨੂੰ ਵਿਖਾਇਆ ਕਰਾਂਗੇ, ਹਰਿਆਣੇ ਦੇ ਵੀ ਇੱਧਰ ਲਿਆ ਕੇ ਵਿਖਾਇਆ ਕਰਾਂਗੇ ਤੁਹਾਨੂੰ ਹਿਸਾਬ ਨਾਲ, ਤੇ ਬਾਕੀ ਰਾਵੀ ਦੇ ਤੇ ਖਾਸ ਕਰਕੇ ਤੁਹਾਨੂੰ ਵਿਖਾਇਆ ਕਰਾਂਗੇ।
ਸਾਰਾ ਸਿਆਲ। ਹਾਂਜੀ ਹਾਂਜੀ ਹਾਂਜੀ।
ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਇਹਦੀ ਝੋਟੀ ਤੇ ਹੈਗੀ ਆ, ਜਿੱਦਾਂ ਕੱਦ ਵੱਜੀ ਦਾ ਝੋਟੀ ਤੇ ਹੈਗੀ ਜਾਂ 2 ਲੱਖ ਮੰਗ ਲਓ ਤਾਂ ਵੀ ਹੱਸ ਕੇ ਕੋਈ 170 60 ਭਰ ਸਕਦਾ, ਪਰ ਆਪਾਂ ਜਾਇਜ਼ ਹੀ ਕਰਨਾ, ਜਾਇਜ਼ ਦੇ ਦੇਣੀ ਆ।
ਹਾਂਜੀ ਹਾਂਜੀ ਹਾਂਜੀ। ਜਾਇਜ਼ ਹੀ ਕਰੀਏ, ਜਾਇਜ਼ ਹੀ।
ਹਾਂ, ਇਹ ਦੇ ਦਈਏ ਝੋਟੀ 1.15 ਦੀ।
ਨਹੀਂ ਕਰੀਏ ਮਾਨਤਾਨ।
ਹਾਂਜੀ, 1.10 ਦੀ, 5 ਦੀ।
ਨਹੀਂ ਹੋਰ ਕਰ ਦਈਏ। ਨਹੀਂ ਹੋਰ ਕਰੀਏ ਮੈਂ ਤਾਂ ਨਾ।
ਹਾਂਜੀ, ਪੂਰੇ ਦੀ ਨਾ ਛੋੜ ਨਾ, ਬਿਲਕੁਲ ਹੀ ਬਰਾਬਰ ਕਰਦੀ ਜੀ ਝੋਟੀ।
ਠੀਕ ਹੈ ਜੀ। ਬਾਕੀ ਲਓ ਜੀ ਵੀਰ ਜੀ, ਫੁੱਲ ਫੁੱਲ ਕੱਦ ਕਾਠ ਵਾਲੀ ਆ।
ਆ ਵੇ ਐਡੀ ਝੋਟੀ ਕੋਈ ਪੂਰੇ ਫੁੱਲ ਕੱਦ ਕਾਠ ਵਾਲੀ ਜੇ।
ਠੀਕ ਹੈ ਜੀ। ਤੇ ਫਿਰ ਅਗਲੀ ਕਿੱਦਾਂ ਕਰ ਦਈਏ?
ਅਗਲੀ ਵੀ ਵੱਡੀ ਝੋਟੀ ਆ ਬਰਾਬਰ ਹੀ।
ਇਹ ਰਸ਼ੀਅਨ ਟੈਂਕ ਜਿੱਡੀ ਹੈਗੇ ਹਿਸਾਬ ਨਾਲ।
ਹਾਂਜੀ, ਪੂਰੀ ਪੂਰੀ ਕੇ ਵੇਖ ਲਓ, ਗੱਭਣ ਤਿਆਰ ਆ।
ਹਾਂਜੀ ਹਾਂਜੀ।
ਥੋੜੀ ਜਿਹੀ ਧੱਕ ਝੋਟੀ ਗਾਂਹ ਰੱਖਦੀ ਆ, ਪਰ ਪੰਡਾ ਹੀ ਪਾਈ ਫਿਰਦੀ।
ਠੀਕ ਹੈ ਜੀ। ਹਾਂਜੀ ਹਾਂਜੀ।
ਚੜਾਈ ਵੇਖੋ, ਬਾਲਟੇ ਜਿੰਨਾ ਚੌੜਾ ਥੱਲੇ ਚੱਡਾ ਲਈ ਫਿਰਦੀ ਆ।
ਲਓ ਜੀ ਵੀਰ ਜੀ, ਕਰੋ ਚੈੱਕ, ਪੂਰੀ ਪੰਡ ਪਾਈ ਹਿਸਾਬ ਨਾਲ ਝੋਟੀ ਨੇ।
ਵੇਖੋ, ਆ ਵੇਖੋ, ਪੂਰੀ ਪੰਡ ਪਾਈ ਦੀ ਆ, ਪੂਰਾ ਕੜਾ ਜੇ।
ਠੀਕ ਹੈ ਜੀ।
ਦੁੱਧ ਵੀ 14 ਕਿਲੋ ਵਾਲੀ ਏ।
ਕਿੰਨੇ ਖੜੂਗੇ? ਹਫਤਾ ਲੈ ਜੂ, ਘੱਟ ਖੜੂਗੀ?
ਨਹੀਂ ਨਹੀਂ, ਹਫਤਾ ਨਹੀਂ, ਬਸ 2-3 ਦਿਨ ਦਾ ਮੇਲਾ ਹੀ ਆ।
ਹਾਂ, ਤਿਆਰ ਹੀ ਆ, ਪੂੜੇ ਸੁੱਟੀ ਜਾਂਦੀ ਆ।
ਹਾਂ, 2-3 ਦਿਨ ਦਾ ਮੇਲਾ ਹੀ ਆ। ਤੇ ਇਹ ਕੋ ਵੀਰ ਭਰਾ ਥਣ ਵੇਖ ਕੇ ਆਖੇ ਵੀ ਸਖਤ ਆ, ਬਿਲਕੁਲ ਪੋਲੀ ਰੂ ਵਰਗੀ ਜੇ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੱਥ ਤੇ ਧਾਰ ਮਾਰੀਏ ਤੇ ਮੱਥੇ ਤੇ ਛੱਟਾਂ ਪੈਣਗੀਆਂ, ਇੰਨਾ ਪ੍ਰੈਸ਼ਰ ਆ। ਹਾਂਜੀ, ਆ ਵੇਖੋ ਥੱਲੇ ਹੁਣ ਲੇਵਾ ਵਿਖਾਓ, ਇੱਦਾਂ ਥੋੜਾ ਤੁਰਿਆ ਕਰਕੇ ਲੇਵਾ ਵਿਖਾਉਂਦੀ ਆ।
ਲਓ ਜੀ, HF ਗਾਵਾਂ ਵਰਗਾ ਜਿਹੇ ਹਿਸਾਬ ਨਾਲ ਟਾਇਟ ਅਡਰ ਦੀ ਆ ਪੂਰੀ।
ਪੈਰ ਦੀ ਐ ਚੌੜਾ ਥੱਲੇ ਬਾਲਟੇ ਨੂੰ ਕੀਤਾ ਤੇ ਵੇਖੋ।
ਠੀਕ ਹੈ ਜੀ। ਲਓ ਜੀ ਵੀ ਦੂਰ ਤੋਂ ਵੇਖੋ ਤਾਂ ਨਾ
ਹਾਂ, ਤੁਰਿਆ ਮਹਾਂ ਜਾਵੇ, ਦਿਹਾੜੀ 2 ਦਿਨ ਹੋਰ ਲੈ ਗਈ ਨਾ, 2 ਦਿਨ ਤੇ ਐ ਲੱਤਾਂ ਚੌੜੀਆਂ ਕਰ ਕਰ ਤਰੂ ਭਲਵਾਨਾਂ ਵਾਲੀ ਭੈਣ ਨੂੰ।
HF ਗਾਂ ਆ, ਬਾਲਟੀ ਵੀ ਇਹਦੇ ਥੱਲੇ ਵੱਡੀ ਫੱਬੂਗੀ।
ਹਾਂਜੀ ਹਾਂਜੀ, ਪੂਰੀ ਬੇਲ ਬੜੀ ਹੈ ਮੈਂ ਦੀ, ਸਿਰ ਮੂੰਹ ਦੀ ਬੜੀ ਸਾਫ਼ ਹੈ, ਮੈਂ ਇਹ ਵੀ ਉਧਰ ਦੀ ਆ।
ਠੀਕ ਹੈ ਜੀ। ਲਓ ਵੀਰ ਜੀ, ਪਲਾਸਟਿਕ ਦੀ ਵੱਡੀ ਬਾਲਟੀ ਰੱਖ ਕੇ ਚੋਣ ਵਾਲੀ ਜੇ। ਬਾਕੀ ਨਾੜਾਂ ਨੂੜਾਂ ਹਵਾਨੇ ਤੇ ਪੂਰੀਆਂ ਆ।
ਪੂਰੀਆਂ ਪੂਰੀਆਂ ਵੀਰ ਜੀ, ਦੁੱਧ ਦੀ ਪੂਰੀ ਪੀਪਾ ਹੀ ਦੁੱਧ ਆ ਦਊ।
ਹਾਂਜੀ ਹਾਂਜੀ ਹਾਂਜੀ। ਤੇ ਕਿੰਨੇ ਦੀ ਕਰੀਏ ਜਾਇਜ਼ ਜਾਇਜ਼ ਜੀ ਇਹ ਵੀ?
ਇਹ ਵੀ ਦੇ ਦਈਏ ਉਹਦੇ ਬਰਾਬਰ ਹੀ ਲੱਖ ਦੀ।
ਵੇਖ ਲਓ, ਮੈਂ ਤਾਂ ਨਾ ਕਰ ਦਈਏ ਮਾਨਤਾਨ।
ਇਹ ਤਾਂ ਚਲੋ ਵੀਰ ਜੀ ਥੋੜਾ ਚੱਡਾ ਕਿਤੇ ਪਛਾਣ ਹੁੰਦਾ ਨਾ ਮੈਂ ਦਾ, ਤੇ ਮੈਂ ਵੀ 1.5-2 ਲੱਖ ਲਈ।
ਹਾਂਜੀ ਹਾਂਜੀ। ਨਹੀਂ ਕਰ ਦਈਏ ਮਾਨਤਾਨ।
ਹਾਂ, ਦੁੱਧ ਦੇ ਡੱਕੇ ਲਾ ਦੂੰ ਮੈਂ।
ਹਾਂਜੀ ਹਾਂਜੀ।
ਹਾਂਜੀ, ਕਰ ਦਈਏ ਮਾਨ, ਦੋ ਛੱਡ ਦਈਏ, ਮੈਂ ਬੜੀ ਏ।
ਕਰੀਏ ਕਰੀਏ ਮਾਨਤਾਨ। ਵੇਖ ਲਓ, ਮੈਂ ਤਾਂ ਨਾ ਬਗੀਚਾ ਭਾਜੀ ਕਰਾਓ ਥੋੜਾ ਜਿਹਾ।
ਹਾਂਜੀ, 95 ਦੀ ਭਾਜੀ।
ਦੱਸੋ, ਦੇ ਦਈਏ ਭਰਾ ਨੂੰ, ਕੀ ਮੋੜਨਾ? ਜੇ ਭਰਾ ਕਿਤੇ ਹਜ਼ਾਰ ਘੱਟ ਵੀ ਕਹਿੰਦਾ ਤਾਂ ਵੀ ਨਹੀਂ ਮੋੜਨਾ ਅੱਜ।
ਠੀਕ ਹੈ ਜੀ,
ਨਹੀਂ ਨਹੀਂ, ਠੀਕ,
ਹਾਂ ਜੀ, 95,000 ਦੀ ਮੈਂ ਦੇ ਦਾਂਗੇ।
ਠੀਕ ਹੈ ਜੀ। ਲਓ ਜੀ ਵੀਰ ਜੀ, ਬਾਕੀ ਆਪਣੀ ਤਸੱਲੀ ਸਾਰੇ ਭਰਾ ਕਰਕੇ ਚੋ ਚਵਾ ਕੇ ਤੇ ਗੱਭਣ ਪਾਸ ਕਰਕੇ।
ਕੋਈ ਚੱਕਰ ਨਹੀਂ ਵੀਰ।
ਚਲੋ ਹਾਂਜੀ, ਠੀਕ ਹੈ, ਧੰਨਵਾਦ ਜੀ ਵੀਰ ਜੀ।
ਬਿਲਕੁਲ ਬਿਲਕੁਲ।
ਲਓ ਜੀ ਵੀਰ ਜੀ, ਵਿੱਚ ਨਾ ਇੱਕ ਗਾਂ ਵੀਰ ਕੋ ਰਹਿ ਗਈ ਸੀ ਤੇ ਉਹਦੀ ਵੀ ਚਲੋ ਤੁਹਾਨੂੰ ਕਰ ਦਿੰਨੇ, ਵਿੱਚੇ ਵਿਖਾ ਦਿੰਨੇ ਆ। ਹਾਂਜੀ ਵੀਰ ਜੀ, ਇਹ ਠੀਕ ਆ।
ਇਹ ਵੀ ਵਹਿੜ ਆ ਵੀਰ ਜੀ, ਸੂਆ ਪਹਿਲਾ ਦੂਜਾ ਹੀ ਆ, ਕੋਈ ਪਹਿਲਾ ਲਾ ਲੇ ਦੂਜਾ ਲਾ ਲੇ।
ਤੇ ਸੂਈ ਨੂੰ ਕਿੰਨਾ ਟਾਈਮ ਹੋਇਆ ਜੀ?
ਸੂਈ ਨੂੰ ਇਹਨੂੰ ਕੋਈ 10-15 ਦਿਨ ਹੋ ਗਏ ਸੂਈ ਨੂੰ। ਆਓ ਬੱਚਾ ਤੁਹਾਨੂੰ ਵਿਖਾ ਦਿੰਨੇ ਆ।
ਠੀਕ ਹੈ ਜੀ, ਠੀਕ ਹੈ। ਤੇ ਵੀਰ ਜੀ ਤੋਰ ਦੋ ਇਹਨੂੰ, ਵੱਛੇ ਵਾਲ ਨੂੰ ਹੀ ਤੋਰ ਦੋ ਇੱਕ ਵਾਰੀ।
ਪਰ ਵੈੜ ਕਾਦੀ ਮੱਝ ਹੀ ਆ, ਦੁੱਧ ਵੀ 10 ਕਿਲੋ ਤਿਆਰ ਥੱਲੇ, ਪਰ ਮੱਝਾਂ ਵਰਗਾ, ਮੱਝਾਂ ਦੇ ਬਰਾਬਰ ਹੀ ਫੈਟ ਆਉਂਦੀ ਇਹਦੀ।
ਕਿੰਨਾ ਤਿਆਰ ਜੇ ਥੱਲੇ? ਠੀਕ ਹੈ ਜੀ, ਠੀਕ ਹੈ। ਹਾਂ, ਸਾਹੀਵਾਲ ਕ੍ਰੋਸ ਆ, ਜਰਸੀ ਸਾਹੀਵਾਲ ਕ੍ਰੋਸ।
ਹਾਂਜੀ ਹਾਂਜੀ, ਹਾਂ, ਇਹਨੂੰ ਮਾੜਾ ਜਿਹਾ ਵਿਖਾ ਦੇ,
ਲਓ ਜੀ ਵੀਰ ਜੀ, ਜਰਸੀ ਦਾ ਕੋਈ ਬਾਕੀ ਐਰ ਸ਼ਹਿਰ ਦਾ ਕੋਈ ਲਾ ਲੇ।
ਪੂਰੀ ਰਾਜੀ ਬਲੀ ਹੈ।
ਠੀਕ ਹੈ ਜੀ।
ਇਹ ਥਣ ਥੁਣ ਇਹਨੂੰ ਵੀ ਚੰਗਾ ਲੱਗਾ। ਇਹ ਦਰਮਿਆਨੇ ਜਿਹੇ ਕੱਦ ਦੀ ਆ। ਬਾਕੀ ਬੱਚਾ ਤੁਹਾਨੂੰ ਇਹਦਾ ਵਿਖਾ ਦਿੰਨੇ ਵੀਡੀਓ ਦੇ ਐਂਡ ਤੇ, ਕੋਈ ਵੀਰ ਆਪਣੇ ਅੰਦਾਜ਼ੇ ਨਾਲ ਲਾ ਲੇ। ਹਾਂਜੀ ਵੀਰ ਜੀ, ਕਿੰਨੇ ਦੇ ਦਈਏ?
ਦੇ ਦਈਏ 35,000 ਦੀ।
ਕਰ ਦਈਏ ਮੈਂ ਤੇਰਾ ਮਾਨਤਾ।
ਮਾੜਾ ਜਿਹਾ ਹੱਥ ਫੇਰ ਕੇ ਦੇ, ਬਿਲਕੁਲ ਠੰਡੀ ਆ। ਹੱਥ ਫੇਰ ਕੇ ਵਿਖਾ ਬੈਠਦੇ, ਬਿਲਕੁਲ ਠੰਡੀ ਆ ਕਿ ਭਾਵੇਂ ਕੋ ਵੰਗਾ ਪਾਵੇ ਭਾਵੇਂ ਨਾ ਪਾਵੇ ਆ ਵੇਖੋ।
ਲਓ ਜੀ ਵੀਰ ਜੀ, ਠੰਡੀ ਸੀਲ ਆ।
ਬਿਲਕੁਲ ਠੰਡੀ ਪੋਲੀ ਵਾਂਗੂ ਕਰਦੀ।
ਤੇ ਕਿੰਨੇ ਦੀ ਕਰ ਦਈਏ?
ਦੋ ਛੱਡ ਦਿਓ, 33 ਦੇ ਦਈਏ।
ਵੇਖ ਲਓ ਹੁੰਦਾ ਮਾਨਤਾਨ ਤੇ।
ਹਾਂਜੀ।
ਇਹ ਚੋਂ ਕਰ ਦਈਏ ਮੈਂ ਤੇ ਨਾ ਬਗੀਚਾ ਭਾਜੀ।
ਹਾਂਜੀ, 30 ਦੀ ਜਾਂਦੀ।
ਤੁਹਾਡਾ ਚਲੋ ਜਾਣ ਦਿਓ, ਜਾਣ ਦਿਓ।
ਲਓ ਜੀ, 30,000 ਦੀ ਇਹ ਚੰਗੀ ਵੈੜ।
ਹਾਂ,
ਬੱਚਾ ਇਹਦਾ ਤੁਹਾਨੂੰ ਵਿਖਾ ਦਿੰਨੇ ਆ।
ਆਹ ਬੱਚਾ ਜੀ।
ਲਓ ਜੀ ਵੀਰ ਜੀ, ਆਹ ਬੱਚੇ ਸਾਰਿਆਂ ਦੇ। ਲਓ ਜੀ ਵੀਰ ਜੀ, ਲਾ ਲਓ ਤੁਸੀਂ ਆਪਣੇ ਹਿਸਾਬ ਨਾਲ ਅੰਦਾਜ਼ਾ ਲਾ ਲਓ ਬੱਚੇ। ਚਲੋ ਠੀਕ ਹੈ, ਧੰਨਵਾਦ ਜੀ ਵੀਰ ਜੀ।